ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ ਦਸ ਸਤੰਬਰ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਰਾਤ ਦੇ ਅੱਠ ਕੁ ਵੱਜਣ ਜਾ ਰਹੇ ਨੇ। ਪਹਿਲਾਂ ਤਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਮਿਹਰਬਾਨੀ ਤੇ ਸ਼ੁਕਰਾਨੇ ਸਭਨਾਂ ਦੇ ਜਿਨ੍ਹਾਂ ਨੇ ਅੱਜ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਤੇ ਦੁਆਵਾਂ ਭੇਜੀਆਂ। ਸਾਰੇ ਹੀ ਵੀਰ ਭੈਣ ਭਰਾਵਾਂ ਦਾ, ਸਾਰਿਆਂ ਦਾ, ਵੱਡਿਆਂ ਦਾ, ਛੋਟਿਆਂ ਦਾ ਤਹਿ ਦਿਲੋਂ ਸ਼ੁਕਰੀਆ, ਧੰਨਵਾਦ ਜੀ। ਤੇ ਇਸੇ ਤਰ੍ਹਾਂ ਸਾਡੇ ਲਈ ਸਾਡੇ ਨਾਲ ਜੁੜੇ ਰਹੋ ਤੇ ਇਸੇ ਤਰ੍ਹਾਂ ਜਿਹੜੀਆਂ ਸਾਡੇ ਲਈ ਦੁਆਵਾਂ ਭੇਜਦੇ ਰਹੋ ਅੱਗੇ ਵੀ। ਤੁਹਾਡੀਆਂ ਦੁਆਵਾਂ ਸਾਡੇ ਲਈ ਬਹੁਤ ਕੰਮ ਆਉਂਦੀਆਂ ਨੇ। ਜੇ ਅੱਜ ਅਸੀਂ ਇਸ ਮੁਕਾਮ ਤੇ ਖੜ੍ਹੇ ਹਾਂ ਤਾਂ ਸਿਰਫ ਤੁਹਾਡੀਆਂ ਦੁਆਵਾਂ ਕਰਕੇ ਹੀ ਖੜ੍ਹੇ ਹਾਂ, ਕਿਉਂਕਿ ਦੋ ਹਜ਼ਾਰ ਅਠਾਰਾਂ ਤੋਂ ਆਪਣਾ ਪੇਜ ਚੱਲ ਰਿਹਾ ਹੈਗਾ। ਸਿਰਫ ਤੁਹਾਡੀਆਂ ਦੁਆਵਾਂ ਸਦਕਾ ਹੀ ਅੱਜ ਇਸ ਮੁਕਾਮ ਤੇ ਪਹੁੰਚੇ ਹੈਗੇ। ਤਾਂ ਸੋ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਨਮ ਦਿਨ ਤੇ ਦੁਆਵਾਂ ਭੇਜਣ ਲਈ। ਸੋ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦੀ ਅਪਡੇਟ ਇਹ ਆ, ਉਮੀਦ ਮੁਤਾਬਕ ਬੀਤੀ ਕੱਲ੍ਹ ਰਾਤ ਆਪਾਂ ਅਪਡੇਟ ਦਿੱਤੀ ਸੀ ਵੀ ਪੁਆਧ ਏਰੀਏ ਵਿੱਚ ਮੀਂਹ ਦੀ ਕਾਰਵਾਈ ਜਿਹੜੀ ਤੜਕਸਾਰ ਕੱਲ੍ਹ ਨੂੰ ਦਸ ਸਤੰਬਰ ਨੂੰ ਹੋ ਸਕਦੀ, ਤਾਂ ਅੱਜ ਪੁਆਧ ਏਰੀਏ ਵਿੱਚ ਵੀ ਜਿਹੜੀ ਕਾਰਵਾਈ ਚੰਗੀ ਰਹੀ। ਲਗਭਗ ਤਿੰਨ ਚਾਰ ਵਜੇ ਤੋਂ ਮੀਂਹ ਦੀਆਂ ਕਾਰਵਾਈਆਂ ਰੋਪੜ, ਚੰਡੀਗੜ੍ਹ, ਮੋਹਾਲੀ ਏਰੀਆ ਵਿੱਚ ਸ਼ੁਰੂ ਹੋ ਗਈਆਂ ਸੀਗੀਆਂ। ਅਨੰਦਪੁਰ ਸਾਹਿਬ ਚੰਗੀ ਝੱਟ ਲੱਗੀ। ਪੁਆਧ ਏਰੀਏ ਵਿੱਚ ਕਾਫੀ ਵਧੀਆ ਮੀਂਹ ਦੀ ਅੱਜ ਝੱਟ ਲੱਗੀ। ਉਸ ਤੋਂ ਬਾਅਦ ਤੜਕਸਾਰ ਦਿਨ ਚੜ੍ਹਦਿਆਂ ਹੀ ਜਿਹੜੀ ਕਾਰਵਾਈ ਸੀ ਲੁਧਿਆਣਾ ਦੇ ਕੁਝ ਇਲਾਕਿਆਂ ਵਿੱਚ ਪੁੱਜੀ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਕਈ ਖੇਤਰਾਂ ਦੇ ਵਿੱਚ ਵਧੀਆ ਝੱਟ ਲੱਗੀ। ਲਗਭਗ ਦੁਪਹਿਰ ਬਾਅਦ ਮਾਨਸਾ ਦੇ ਕੁਝ ਇਲਾਕਿਆਂ ਵਿੱਚ ਜਾਂ ਬਰਨਾਲਾ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਹੋਈਆਂ, ਫਰੀਦਕੋਟ ਕੁਝ ਇਲਾਕਿਆਂ ਵਿੱਚ, ਤਰਨਤਾਰਨ, ਅੰਮ੍ਰਿਤਸਰ ਕੁਝ ਕੁ ਇਲਾਕਿਆਂ ਵਿੱਚ ਚੰਗੀ ਮੀਂਹ ਦੀ ਝੱਟ ਲੱਗੀ। ਜਾਂ ਜਿਹੜੇ ਰਹਿੰਦਰ ਖੇਤਰਾਂ ਦਾ ਨਾਂ ਨਹੀਂ ਲਿਆ ਗਿਆ, ਲਗਭਗ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਦੀ ਕਾਰਵਾਈ ਹੋਈ, ਪਰ ਉਹਦੇ ਵਿੱਚੋਂ ਕਾਰਵਾਈ ਟੁੱਟਵੀਂ ਸੀਗੀ। ਜੇ ਇੱਕ ਜ਼ਿਲ੍ਹੇ ਦੇ ਘੱਟੋ ਘੱਟ ਪੱਚੀ ਤੀਹ ਪਰਸੈਂਟ ਖੇਤਰਾਂ ਵਿੱਚ ਹਰ ਜ਼ਿਲ੍ਹੇ ਵਿੱਚ ਹੀ ਮੀਂਹ ਪਿਆ ਗਾ, ਪਰ ਸੱਤਰ ਪਰਸੈਂਟ ਇਲਾਕੇ ਫੇਰ ਵੀ ਅੱਜ ਮੀਂਹ ਤੋਂ ਸੱਖਣੇ ਹੀ ਰਹੇ ਆ, ਜਿਹਦੀ ਇੰਨੀ ਕੁ ਹੀ ਉਮੀਦ ਸੀਗੀ ਵੀ ਜਿਹੜੀ ਕਾਰਵਾਈ ਹੋਊਗੀ ਟੁੱਟਵੀਂ ਹੋਊਗੀ, ਵਾਢੇਲਾ ਸਾਰੇ ਏਰੀਆ ਨੂੰ ਕਵਰ ਨਹੀਂ ਕਰੂਗੀ ਤੇ ਜਿਹੜਾ ਮੀਂਹ ਹੋਊਗਾ ਸਿਰਫ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ ਮੀਂਹ ਦੀ ਕਾਰਵਾਈ ਵੇਖਣ ਨੂੰ ਮਿਲੂਗੀ। ਤਾਂ ਉਮੀਦ ਮੁਤਾਬਕ ਅੱਜ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ ਪੰਜਾਬ ਦੇ ਗਰਜ ਚਮਕ ਵਾਲੇ ਬੱਦਲ ਬਣੇ ਤੇ ਕਈ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲੀਆਂ। ਸੋ ਅੱਗੇ ਦਾ ਖਿਆਲ ਇਹ ਹੈਗਾ ਵੀ ਕੱਲ੍ਹ ਗਿਆਰਾਂ ਸਤੰਬਰ ਨੂੰ ਵੀ ਪੰਜਾਬ ਦੇ ਥੋੜ੍ਹੇ ਬਹੁਤ ਇਲਾਕਿਆਂ ਵਿੱਚ, ਮਤਲਬ ਕਿ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ ਮੀਂਹ ਦੀ ਸੰਭਾਵਨਾ ਹੈਗੀ ਹੈਗੀ। ਹੋ ਸਕਦਾ ਤੜਕਸਾਰ ਜਿਹੜੇ ਕੱਲ੍ਹ ਆਪਾਂ ਜਿਹੜੇ ਬੋਲੇ ਸੀਗੇ ਰੋਪੜ, ਚੰਡੀਗੜ੍ਹ, ਮੋਹਾਲੀ, ਪੁਆਧ, ਫਤਿਹਗੜ੍ਹ ਸਾਹਿਬ, ਪੁਆਧ ਏਰੀਆ ਆ ਗਿਆ ਜਿਹੜਾ, ਤੇ ਪਟਿਆਲਾ ਦੇ ਇਲਾਕੇ ਤੇ ਸੰਗਰੂਰ ਦੇ ਇਲਾਕੇ ਥੋੜ੍ਹੇ ਬਹੁਤ, ਬਰਨਾਲਾ ਜਾਂ ਲੁਧਿਆਣਾ ਦੇ ਕੁਝ ਇਲਾਕਿਆਂ ਵਿੱਚ ਜਾਂ ਨਵਾਂ ਸ਼ਹਿਰ ਦੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਤੜਕਸਾਰ ਵੀ ਕੱਲ੍ਹ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਜੇ ਤੜਕਸਾਰ ਕਾਰਵਾਈ ਨਾ ਹੋਈ ਤਾਂ ਕੱਲ੍ਹ ਦੁਪਹਿਰ ਬਾਅਦ ਪੰਜਾਬ ਦੇ ਕੇਂਦਰੀ ਭਾਗਾਂ ਦੇ ਵਿੱਚ ਜਾਂ ਪੱਛਮੀ ਖੇਤਰਾਂ ਵਿੱਚ ਵੀ ਜਾਂ ਮਾਝੇ ਦੁਆਬੇ ਵਿੱਚ ਕਿਤੇ ਵੀ ਜਿਹੜਾ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਕੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਦੇ ਸਕਦੇ। ਨਿੱਕੀ ਮੋਟੀ ਕਾਰਵਾਈ ਕਹਿਣ ਦਾ ਭਾਵ ਕਿਤੇ ਜਿਹੜਾ ਕਿਤੇ ਕਿਤੇ ਮੀਂਹ ਹੁੰਦਾ ਗਾ, ਉਹਦੇ ਵਿੱਚ ਕਿਤੇ ਵਧੀਆ ਝੱਟ ਵੀ ਲੱਗ ਜਾਂਦੀ ਹੁੰਦੀ ਆ, ਕਿਤੇ ਭਾਰੀ ਮੀਂਹ ਵੀ ਪੈ ਜਾਂਦਾ ਹੁੰਦਾ ਗਾ, ਪਰ ਕਾਰਵਾਈ ਟੁੱਟਵੀਂ ਹੁੰਦੀ ਆ।
ਉਹ ਬੱਦਲ ਨੇ ਜਿਹੜੇ ਜ਼ਿਆਦਾ ਇਲਾਕਾ ਕਵਰ ਨਹੀਂ ਕਰਦੇ। ਜਦੋਂ ਆਪਾਂ ਕਹਿ ਤਾ ਵੀ ਟੁੱਟਵੀਂ ਕਾਰਵਾਈ ਹੋ ਸਕਦੀ ਹੈ, ਤਾਂ ਸਮਝ ਲਓ ਵੀ ਮੀਂਹ ਜਿਹੜਾ ਟੁੱਟਵਾਂ ਹੀ ਰਹੂਗਾ, ਮਤਲਬ ਕਿ ਵਾਢੇਲਾ ਸਾਰੇ ਏਰੀਆ 'ਚ ਨਹੀਂ ਪੈਂਦਾ। ਜਾਂ ਜਿੱਦਾਂ ਐਗਜ਼ਾਮਪਲ ਤੌਰ ਤੇ, ਉਦਾਹਰਨ ਤੌਰ ਤੇ ਆਪਾਂ ਬਠਿੰਡੇ ਦੀ ਗੱਲ ਕਰ ਲਈਏ ਵੀ ਰਾਮਪੁਰੇ ਪੈ ਗਿਆ, ਭੁੱਚੋ ਰਹਿ ਗਿਆ ਤੇ ਬਠਿੰਡੇ ਸ਼ਹਿਰ ਤੇ ਪੈ ਗਿਆ, ਅੱਗੇ ਮਤਲਬ ਕਿ ਫੇਰ ਹੈਗਾ ਮੀਂਹ, ਹਨਾ। ਤਾਂ ਇਦਾਂ ਦੀ ਜਿਹੜੀ ਉਮੀਦ ਕੱਲ ਵੀ ਜਿਹੜੀ ਬਣੀ ਰਹਿਣੀ ਆ, ਤੀਹ ਚਾਲੀ ਪਰਸੈਂਟ ਖੇਤਰਾਂ 'ਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਹੈਗੇ ਤੇ ਤੀਹ ਚਾਲੀ ਪਰਸੈਂਟ ਖੇਤਰਾਂ 'ਚ ਸਿਰਫ ਮੀਂਹ ਦੀ ਕਾਰਵਾਈ ਹੋ ਸਕਦੀ ਹੈ, ਜ਼ਿਆਦਾ ਵੱਡੇ ਪੱਧਰ ਤੇ ਮੀਂਹ ਨਹੀਂ ਹੈਗਾ। ਇੱਕ ਘੱਟ ਦਬਾਅ ਦਾ ਖੇਤਰ ਜਿਹੜਾ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਸਤੰਬਰ ਨੂੰ ਯੂਪੀ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰੂਗਾ, ਜਿਹਦੇ ਨਾਲ ਹਰਿਆਣਾ ਦੇ ਯੂਪੀ ਨਾਲ ਲੱਗਦੇ ਇਲਾਕੇ, ਦਿੱਲੀ ਤੇ ਇਹਨਾਂ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ। ਪੰਜਾਬ ਦੇ ਜਿਹੜੇ ਪੁਆਧ ਦੇ ਇਲਾਕੇ ਨੇ ਜਾਂ ਹਰਿਆਣਾ ਨਾਲ ਲੱਗਦੇ ਜ਼ਿਲ੍ਹੇ ਨੇ, ਇਹਨਾਂ ਵਿੱਚ ਅਗਲੇ ਤਿੰਨ ਚਾਰ ਦਿਨ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਇਸੇ ਤਰ੍ਹਾਂ ਜਾਰੀ ਰਹਿ ਸਕਦੀਆਂ ਨੇ। ਕੋਈ ਵੱਡੇ ਮੀਂਹ ਦੀ ਸੰਭਾਵਨਾ ਤਾਂ ਨਹੀਂ ਹੈਗੀ, ਪਰ ਹਰਿਆਣਾ ਹਰਿਆਣਾ ਦੇ ਕਈ ਖੇਤਰਾਂ ਵਿੱਚ ਇੱਕ ਦੋ ਵਾਰ ਦਰਮਿਆਨੇ ਤੋਂ ਭਾਰੀ ਮੀਂਹ ਦੀ ਉਮੀਦ ਰਹੂਗੀ, ਕਿਉਂਕਿ ਜਿਹੜਾ ਘੱਟ ਦਬਾਅ ਦਾ ਖੇਤਰ ਆ ਪੱਛਮੀ ਯੂਪੀ ਨੂੰ ਟਾਰਗੇਟ ਕਰੂਗਾ, ਮਤਲਬ ਕਿ ਉੱਥੇ ਜ਼ਿਆਦਾ ਭਾਰੀ ਮੀਂਹ ਪਊਗਾ। ਤਾਂ ਹਰਿਆਣੇ ਦੇ ਵੀ ਕਈ ਖੇਤਰਾਂ ਵਿੱਚ ਇੱਕ ਦੋ ਵਾਰ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਗਿਆਰਾਂ ਤੋਂ ਚੌਦਾਂ ਸਤੰਬਰ ਦੌਰਾਨ ਦੇਖਣ ਨੂੰ ਮਿਲ ਸਕਦੀਆਂ ਨੇ। ਯੂਪੀ ਤਾਂ ਭਾਰੀ ਮੀਂਹ ਪਊਗਾ ਹੀ ਪਊਗਾ, ਕਿਉਂਕਿ ਸਿਸਟਮ ਉੱਥੇ ਸਿੱਧਾ ਇੰਪੈਕਟ ਪਾਊਗਾ। ਸੋ ਕੱਲ ਤੀਹ ਚਾਲੀ ਪਰਸੈਂਟ ਖੇਤਰਾਂ 'ਚ ਕਾਰਵਾਈ ਹੋ ਸਕਦੀ ਹੈ, ਖਾਸ ਕਰਕੇ ਉਹਦੇ ਵਿੱਚ ਪੁਆਧ ਏਰੀਆ ਤੇ ਪੂਰਬੀ ਮਾਲਵਾ ਜਿਹੜੇ ਉਹ ਮੁੱਖ ਰਹਿਣਗੇ। ਬਰਨਾਲੇ ਤੋਂ ਲੈ ਕੇ ਚੜ੍ਹਦੇ ਵੱਲ ਦੇ ਇਲਾਕੇ ਨੇ ਜਿਹੜੇ ਜਾਂ ਮਾਨਸਾ ਤੋਂ ਚੜ੍ਹਦੇ ਵੱਲ ਦੇ ਇਲਾਕੇ ਨੇ, ਜ਼ਿਲ੍ਹੇ ਨੇ, ਉਹਨਾਂ ਵਿੱਚ ਕਾਰਵਾਈ ਥੋੜ੍ਹੀ ਮੁੱਖ ਰਹੂਗੀ। ਬਾਕੀ ਰਹਿੰਦੇ ਇਲਾਕਿਆਂ ਵਿੱਚ ਵੀ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਹੋ ਸਕਦੀਆਂ ਨੇ। ਉਸ ਤੋਂ ਬਾਅਦ ਬਾਰਾਂ, ਤੇਰਾਂ, ਚੌਦਾਂ ਨੂੰ ਵੀ ਕਿਤੇ ਨਾ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਪੰਜਾਬ ਵਿੱਚ ਜਾਰੀ ਰਹਿ ਸਕਦੀਆਂ ਨੇ, ਖਾਸ ਕਰਕੇ ਜਿਹੜੇ ਪੰਜਾਬ ਦੇ ਹਰਿਆਣਾ ਦੇ ਨਾਲ ਲੱਗਦੇ ਜ਼ਿਲ੍ਹੇ ਨੇ ਜਾਂ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਨੇ, ਉਹਨਾਂ ਵਿੱਚ ਕਾਰਵਾਈ ਤੇਰਾਂ ਚੌਦਾਂ ਸਤੰਬਰ ਤੱਕ ਬਣੀ ਰਹਿ ਸਕਦੀ ਹੈਗੀ। ਤੇ ਅੱਗੇ ਵੀ ਜਿਹੜਾ ਇੱਕ ਅੱਧਾ ਦਿਨ ਛੱਡ ਕੇ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਰਹਿਣੀਆਂ, ਪਰ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ, ਕੋਈ ਤਕੜਾ ਸਿਸਟਮ ਪੰਜਾਬ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਨਹੀਂ ਕਰ ਰਿਹਾ ਹੈਗਾ। ਪਰ ਹਾਲ ਦੀ ਘੜੀ ਜਿਹੜਾ ਆਪਾਂ ਇੱਕ ਸਸਪੈਂਸ ਦੱਸਿਆ ਸੀਗਾ ਵੀ ਇਹ ਅਕਸਰ ਹਿਸਟਰੀ ਰਿਪੀਟ ਹੁੰਦੀ ਹੈ ਸਤੰਬਰ ਮਹੀਨੇ ਵਿੱਚ, ਇਹ ਰਿਕਾਰਡ ਰਿਹਾ ਹੈਗਾ। ਅਕਸਰ ਪੰਦਰਾਂ ਜਾਂ ਵੀਹ ਸਤੰਬਰ ਤੋਂ ਬਾਅਦ ਇੱਕ ਅੱਧਾ ਤਕੜਾ ਸਿਸਟਮ ਪੰਜਾਬ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰ ਦਿੰਦਾ ਹੁੰਦਾ ਹੈਗਾ ਕਰ ਦਿੰਦਾ ਹੁੰਦਾ ਹੈਗਾ, ਬੰਗਾਲ ਦੀ ਖਾੜੀ ਤੋਂ ਸਿੱਧਾ ਆ ਕੇ ਪੰਜਾਬ ਵੱਲ ਨੂੰ ਹੋ ਜਾਂਦਾ ਹੁੰਦਾ ਹੈਗਾ। ਤਾਂ ਇਸ ਟਾਈਮ ਵੀ ਉਹ ਸਸਪੈਂਸ ਆ ਜਿਹੜਾ ਹਾਲੇ ਬਣਿਆ ਹੋਇਆ, ਇੱਕ ਘੱਟ ਦਬਾਅ ਦਾ ਖੇਤਰ ਜਿਹੜਾ ਪੰਦਰਾਂ ਸਤੰਬਰ ਤੋਂ ਬਾਅਦ ਬੰਗਾਲ ਦੀ ਖਾੜੀ ਦੇ ਵਿੱਚ ਬਣੂਗਾ ਤੇ ਤੇਜ਼ੀ ਨਾਲ ਮੱਧ ਭਾਰਤ ਨੂੰ ਪਾਰ ਕਰਦਾ ਹੋਇਆ ਰਾਜਸਥਾਨ ਤੇ ਪਹੁੰਚੂਗਾ, ਜਿਹਦੇ ਨਾਲ ਰਾਜਸਥਾਨ ਤੋਂ ਆਉਣ ਦੇ ਚਾਂਸ ਉਹਦੇ ਜ਼ਿਆਦਾ ਰਹਿਣਗੇ। ਰਾਜਸਥਾਨ ਤੋਂ ਪੰਜਾਬ ਵੱਲ ਨੂੰ ਵੀ ਹੋ ਸਕਦਾ, ਜਿਹਦਾ ਕਰਕੇ ਹਲੇ ਪੰਜਾਹ ਪੰਜਾਹ ਪਰਸੈਂਟ ਜਿਹੜੇ ਚਾਂਸ ਘੱਟ ਦਬਾਅ ਦੇ ਖੇਤਰ ਦੇ ਪੰਜਾਬ ਨੂੰ ਪ੍ਰਭਾਵਿਤ ਕਰਨ ਦੇ ਜਿਹੜੇ ਬਣੇ ਹੋਏ ਨੇ। ਅਸਾਰ ਘਟ ਵੀ ਸਕਦੇ ਹੈਗੇ, ਅਸਾਰ ਵੱਧ ਵੀ ਸਕਦੇ ਆ, ਉਹ ਆਉਂਦੇ ਦਿਨਾਂ ਵਿੱਚ ਆਪਾਂ ਲਾਈਵ ਦੇ ਵਿੱਚ ਚਰਚਾ ਕਰਦੇ ਰਹਾਂਗੇ। ਸੋ ਉੱਤਰੀ ਰਾਜਸਥਾਨ ਵਿੱਚ ਵੀ ਕੋਈ ਵੱਡੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ। ਕਿਤੇ ਕਿਤੇ ਅਗਲੇ ਤਿੰਨ ਚਾਰ ਦਿਨ ਨਿੱਕੀਆਂ ਮੋਟੀਆਂ ਕਾਰਵਾਈਆਂ ਹੁੰਦੀਆਂ ਰਹਿ ਸਕਦੀਆਂ, ਪਰ ਹਰਿਆਣਾ ਦੇ ਕਈ ਖੇਤਰਾਂ ਵਿੱਚ ਇੱਕ ਦੋ ਵਾਰ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋ ਸਕਦੀਆਂ, ਖਾਸ ਕਰਕੇ ਜਿਹੜੇ ਯੂਪੀ ਨਾਲ ਲੱਗਦੇ ਜ਼ਿਲ੍ਹੇ ਨੇ ਉਹਨਾਂ ਵਿੱਚ ਤਾਂ ਮੁੱਖ ਰਹਿ ਸਕਦੀ ਹੈ ਕਾਰਵਾਈ, ਤੇ ਪੰਜਾਬ ਦੇ ਸਿਰਫ ਹਰਿਆਣਾ ਨਾਲ ਲੱਗਦੇ ਜ਼ਿਲ੍ਹੇ ਤੇ ਹਿਮਾਚਲ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਕਾਰਵਾਈ ਥੋੜ੍ਹੀ ਮੁੱਖ ਰਹਿ ਸਕਦੀ ਹੈ ਅਗਲੇ ਤਿੰਨ ਚਾਰ ਦਿਨਾਂ ਦੇ ਦੌਰਾਨ। ਵੈਸੇ ਕੱਲ ਪੰਜਾਬ ਦੇ ਕੇਂਦਰੀ ਤੇ ਪੱਛਮੀ ਭਾਗਾਂ ਵਿੱਚ ਵੀ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ ਟੁੱਟਵੀਆਂ ਜਿਹੀਆਂ ਕਾਰਵਾਈਆਂ ਜਿਹੜੀਆਂ ਮੀਂਹ ਦੀਆਂ ਦੇਖਣ ਨੂੰ ਮਿਲ ਸਕਦੀਆਂ। ਨਾਲ ਹੁੰਦੇ ਹੁੰਮਸ ਵਾਲੀ ਗਰਮੀ ਵੀ ਜਿਹੜੀ ਜਾਰੀ ਰਹਿ ਸਕਦੀ ਹੈ ਇਸੇ ਤਰ੍ਹਾਂ, ਕਿਉਂਕਿ ਪੁਰੇ ਦੀ ਰਫ਼ਤਾਰ ਮੱਠੀ ਰਹੂਗੀ, ਜੇ ਪੱਛਮ ਵੀ ਚੱਲੂ ਉਹਦੀ ਰਫ਼ਤਾਰ ਵੀ ਮੱਠੀ ਰਹੂਗੀ, ਜਿਹਦਾ ਕਰਕੇ ਹੁੰਮਸ ਵਾਲੀ ਗਰਮੀ ਹੈ ਜਿਹੜੀ ਹਲੇ ਵੀਹ ਪੱਚੀ ਸਤੰਬਰ ਤੱਕ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਹੈਗੀ। ਸੋ ਇੰਨੀ ਕੁ ਅਪਡੇਟ ਸੀ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਇਸੇ ਤਰ੍ਹਾਂ। ਬਾਕੀ ਜਿਹੜੇ ਵੀਰਾਂ ਨੇ, ਇੱਕ ਵਾਰੀ ਫੇਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਜਨਮ ਦਿਨ ਤੇ ਬੇਸ਼ਕੀਮਤੀ ਆਪਦਾ ਟਾਈਮ ਕੱਢ ਕੇ ਮੈਸੇਜ ਕੀਤੇ ਹੈਪੀ ਬਰਥਡੇ ਦੇ, ਹਨਾ, ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ, ਦੁਆਵਾਂ ਭੇਜੀਆਂ। ਸੋ ਤਹਿ ਦਿਲੋਂ ਉਹਨਾਂ ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਇਸੇ ਤਰ੍ਹਾਂ, ਤੇ ਇਸੇ ਤਰ੍ਹਾਂ ਸਾਡੇ ਪੇਜ ਨਾਲ ਜੁੜੇ ਰਹੋ। ਸੋ ਇੰਨੀ ਇੱਕ ਅਪਡੇਟ ਸੀ, ਜੁੜੇ ਹੋ ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।